Lucky Goldsmith ਆਪਣੇ ਟਰੈਕਟਰ ਦੇ ਉੱਪਰ ਨਵਾਂ ਡੈਕ ਲਗਵਾਉਣ ਵਾਸਤੇ Jagge ਮਿਊਜ਼ਿਕ ਸਿਸਟਮ ਵਾਲੇ ਕੋਲ ਜਾਂਦਾ ਹੈਗਾ ਤੇ ਜਦੋਂ ਉੱਥੇ ਜਾਂਦੇ ਨੇ ਤਾਂ ਉੱਥੇ Jagge ਤੇ ਜੋ Lucky ਨਾਲ ਉਸਦਾ ਚਾਚਾ ਹੁੰਦਾ, ਉਸਦੀ ਦੋਨਾਂ ਦੀ ਤੂੰ ਤੂੰ ਮੈਂ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਜੱਗਾ ਉਹਦੇ ਚਾਚੇ ਨੂੰ ਕਹਿ ਦਿੰਦਾ ਕਿ ਤੂੰ ਮੇਰੀ ਦੁਕਾਨ ਤੋਂ ਬਾਹਰ ਹੋ ਜਾ, ਤੇ ਜਿਸ ਤੋਂ ਬਾਅਦ Lucky Goldsmith Jagge ਨੂੰ ਕਹਿ ਦਿੰਦਾ ਕਿ ਤੂੰ ਆਪਣਾ ਡੈਕ ਉਤਾਰ ਲੈ, ਚਾਚਾ ਤਾਂ ਮੇਰੇ ਨਾਲ ਹੀ ਰਹੂਗਾ। ਤੇ ਜਿਸ ਤੋਂ ਬਾਅਦ Lucky ਘਰੇ ਆ ਜਾਂਦਾ ਤੇ ਬਾਅਦ ਦੇ ਵਿੱਚ ਜੱਗਾ ਇੱਕ ਦੋ ਵੀਡੀਓ ਸ਼ੇਅਰ ਕਰਦਾ ਜਿਸ ਤੇ ਜਿਹਦੇ ਵਿੱਚ ਜੱਗਾ ਕਹਿੰਦਾ ਕਿ ਮੈਂ ਜਾਣ ਕੇ ਨਹੀਂ ਡੈਕ ਲਾਇਆ। ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ Lucky Goldsmith ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਲਾਈਵ ਆਉਂਦਾ ਤੇ ਲਾਈਵ ਆ ਕੇ ਕਹਿੰਦਾ ਕਿ ਉਸਨੇ ਮੇਰੇ ਚਾਚੇ ਨੂੰ ਗਲਤ ਬੋਲਿਆ ਤੇ ਮੈਂ ਕਿਵੇਂ ਛੱਡ ਸਕਦਾ ਆਪਣੇ ਚਾਚੇ ਨੂੰ, ਕਿ ਜੋ ਬੰਦਾ ਮੇਰੇ ਨਾਲ ਐਡੀ ਦੂਰ ਜਾਂਦਾ ਗਾ, ਹਰ ਇੱਕ ਥਾਂ ਤੇ ਜਾਂਦਾ, ਮੇਰੀਆਂ ਹਰ ਇੱਕ ਵੀਡੀਓਜ਼ ਦੇ ਵਿੱਚ ਹੁੰਦਾ ਗਾ, ਉਸ ਤੋਂ ਵੱਡਾ ਮੇਰੇ ਲਈ ਕੀ ਹੋ ਸਕਦਾ, ਉਸ ਤੋਂ ਵੱਡਾ ਮੇਰੇ ਲਈ ਡੈਕ ਨਹੀਂ ਹੋ ਸਕਦਾ। Lucky ਨੇ ਇਹ ਸਾਰਾ ਕੁਝ ਲਾਈਵ ਦੇ ਵਿੱਚ ਦੱਸਿਆ ਸੀਗਾ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਇੱਕ ਕਾਲ ਰਿਕਾਰਡਿੰਗ ਨਿਕਲ ਕੇ ਸਾਹਮਣੇ ਆ ਰਹੀ Jagge ਤੇ Lucky Goldsmith ਦੀ, ਜਿਸ ਦੇ ਵਿੱਚ ਜੱਗਾ ਵੀ ਇਹ ਗੱਲ ਕਹਿੰਦਾ ਗਾ ਕਿ ਤੂੰ ਆਪਣੇ ਚਾਚੇ ਨੂੰ ਬੱਸ ਚੜਾ ਦਿੰਦਾ ਤੇ ਤੂੰ ਡੈਕ ਲਵਾ ਕੇ ਜ਼ਰੂਰ ਜਾਣਾ ਤੇ ਮੇਰੇ ਤੋਂ। ਤੇ Lucky ਵੀ ਇੱਥੇ ਇਹੀ ਕਹਿੰਦਾ ਗਾ ਕਿ ਮੈਂ ਕਿਵੇਂ ਛੱਡ ਸਕਦਾ ਆਪਦੇ ਬੰਦੇ ਨੂੰ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਜਦੋਂ ਕੋਈ ਆਪਣੇ ਨਾਲ ਬੰਦਾ ਸੌ ਕਿਲੋਮੀਟਰ ਦੂਰ ਜਾਂਦਾ ਹੈਗਾ ਤਾਂ ਉੱਥੇ ਕਿਸੇ ਨਾਲ ਉਸਦੀ ਤੂੰ ਤੂੰ ਮੈਂ ਹੋ ਜਾਂਦੀ ਹੈ ਤਾਂ ਉਸ ਨੂੰ ਛੱਡਿਆ ਨਹੀਂ ਜਾ ਸਕਦਾ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸਾਂਝੀ ਜ਼ਰੂਰ ਕਰਿਓ ਤੇ ਬਾਕੀ ਅੱਗੇ ਕਾਲ ਰਿਕਾਰਡਿੰਗ ਸੁਣ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਬਾਕੀ ਕੌਣ ਸਹੀ ਹੈ ਕੌਣ ਗਲਤ ਹੈ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਰੱਬ ਰਾਖਾ।
ਤੇ ਰੌਲਾ ਤਾਂ ਤੇਰਾ ਚਾਚੇ ਨਾਲ ਸੀ, ਤੂੰ ਮੈਨੂੰ ਐਂ ਵਿੱਚ ਕਹੀ ਜਾਂਦਾ।
ਯਾਰ ਚਾਚੇ ਚਾਚੇ ਨੂੰ ਚਾਚੇ ਨੂੰ ਨਾ ਲਿਆ ਕਰਨ ਨਾਲ।
ਤੇ ਫਿਰ ਤਾਂ ਐਂ ਤਾਂ ਨਾ ਕਿ Lucky ਉਹਨਾਂ ਨੇ ਵੀਡੀਓ ਨਹੀਂ ਪਾਈ, ਤੂੰ ਆਪ ਕਿਹਾ ਸੀ ਹਜੇ ਤੱਕ ਸਟੋਰੀ ਨਾ ਪਾਈ ਬਾਈ, ਲੋਕ ਇਕੱਠੇ ਹੋ ਜਾਣਗੇ।
ਹਾਂ ਬਾਈ, ਤੂੰ ਐਂ ਕਰ, ਤੂੰ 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 ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਮੈਕੂ ਦੀ ਸਹੁੰ ਖਾ ਜਾ, ਜੇ ਤੂੰ ਮੇਰੀਆਂ ਜਿੱਦੇ ਸਾਈ ਕਰਨ ਆਇਆ, ਤੂੰ ਰੀਲਾਂ ਪਾਈਆਂ ਸੀ, ਤੂੰ ਉਹ ਡਿਲੀਟ ਨਹੀਂ ਕਰੀਆਂ।
ਰੀਲ ਪਾਈ ਆ ਹਜੇ ਵੀ, ਮੈਂ ਤਾਂ ਹੁਣ ਕੱਲ ਕੀਤੀ ਆ।
ਉਹ ਯਾਰ ਤੂੰ ਡਿਲੀਟ, ਤੂੰ ਉਹ ਗੱਲ ਤੇ ਆ ਜਾ ਵੀ ਜੇ ਤੂੰ ਨਹੀਂ ਡਿਲੀਟ ਕਰੀ ਤੇ ਆਪਾਂ ਇੱਕ ਮੈਟਰ
ਆਪਾਂ ਨੂੰ ਮੈਂ ਆਪਾਂ ਕੱਲ ਕੀਤੀ ਆ, ਲੜਨ ਤੋਂ ਬਾਅਦ ਕੀਤੀ ਆ। ਹਾਂ,
ਮੇ ਠੀਕ ਹੈ, ਵਾਧਾ ਬਾਜੂ। ਮੈਂ ਤੈਨੂੰ ਗੱਲ ਦੱਸਦਾ, ਦੇਖ ਆਪਣੀ ਪੁਰਾਣੀ ਖਾਧੀ ਪੀਤੀ ਹੈ ਨਾਲ ਇਕੱਠੇ, ਠੀਕ ਹੈ।
ਆਪਣੀ ਤਾਂ ਕੋਈ ਗੱਲ ਹੀ ਨਹੀਂ ਹੋਈ, ਤੇਰੀ ਚਾਚੇ ਨਾਲ ਹੋਈ ਸੀ, ਤੂੰ ਐਂ ਕਾਹਤੋਂ ਕਿਹਾ?
ਫਿਰ ਤੂੰ ਮੇਰੀ ਗੱਲ ਸੁਣ, ਤੇਰੀ ਤੇਰੀ ਚਾਚੇ ਨਾਲ ਹੋਈ ਸੀ ਜਦੋਂ ਮੈਂ ਤੇਰੇ ਨਾਲ ਸਹੀ ਸੀ, ਤੂੰ ਚਾਚੇ ਨੂੰ ਬੱਸ ਚੜਾ ਆਂਦਾ, ਡੈਕ ਲਵਾ ਕੇ ਲੈ ਜਾਂਦਾ।
ਯਾਰ ਐਂ ਥੋੜੀ ਹੁੰਦਾ ਯਾਰ, ਮੈਂ ਤਾਂ ਤੈਨੂੰ ਕਿਹਾ ਹੀ ਨਹੀਂ, ਤੂੰ ਆਪ ਕਹੀ ਜਾਂਦਾ ਸੀ ਹਜੇ ਸਟੋਰੀ ਨਾ ਪਾ, ਲੋਕ ਇਕੱਠੇ ਹੋ ਜਾਣਗੇ।
ਫਿਰ ਫਿਰ ਜੇ ਤੂੰ
ਹੁਣ ਤੂੰ ਕਹੀ ਨਹੀਂ ਤਿੰਨ ਦਿਨਾਂ ਦੇ ਆਏ ਬੈਠੇ ਸੀ, ਇਹਨਾਂ ਨੇ ਵੀਡੀਓ ਨਹੀਂ ਪਾਈ।
ਮੈਂ ਮੇਰੀ ਗੱਲ ਮੇਰੀ ਗੱਲ ਸੁਣਾ, ਠੀਕ ਆ? ਤੂੰ
ਝੂਠ ਤਾਂ ਬੰਦਾ ਨਾ ਵੀ ਯਾਰ, ਮੈਂ ਤਾਂ ਦੇਖ ਲਾ, ਤੂੰ ਉਦੋਂ ਤਾਂ ਆਪ ਕਹੀ ਜਾਂਦਾ ਕਿ ਹਜੇ ਤੱਕ ਕਿਹਾ ਹੀ ਨਹੀਂ।
ਤੂੰ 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 ਮੇ- ਹਾਂ ਭੈਣ ਦਾ ਵੀਰੇ, ਲੱਖ ਰੁਪਏ ਦੀ ਸੇਲ ਆ ਮੇਰੀ ਦੁਕਾਨ ਤੇ, ਮੈਂ ਤਿੰਨ ਦਿਨ ਭੰਨ ਤੇ ਤੇਰੇ ਪਾਸ ਪਿੱਛੇ ਪਰੋਂ।
ਤੇ ਬਾਈ ਅਸੀਂ ਵੀ ਇੰਨੀ ਵਾਟ ਆਏ ਸੀ।
ਹਾਂ, ਤੇਰੇ ਚਾਚੇ ਨਾਲ ਮੇਰੀ ਲੜਾਈ ਹੋ ਗਈ, ਉਹਨੂੰ ਬੋਲਣ ਦੀ ਅਕਲ ਨਹੀਂ ਬੰਦੇ ਨੂੰ, ਠੀਕ ਹੈ?
ਚੱਲ ਹਾਂ, ਉਹਦੇ ਨਾਲ ਹੋ ਗਈ।
ਹਮ, ਠੀਕ ਹੈ, ਤੂੰ ਮੈਨੂੰ ਕਹਿ ਜਾਂਦਾ ਵੀ ਕੋਈ ਗੱਲ ਨਹੀਂ Jagge, ਚਾਚੇ ਨਾਲ ਤੇਰੀ ਲੜਾਈ ਹੋ ਗਈ, ਚਾਚਾ ਬੱਸ ਤੇ ਵਗ ਜਾਂਦਾ। ਤੁਸੀਂ ਤਾਂ ਉਹ ਤੁਸੀਂ ਤਾਂ ਜਾ ਕੇ ਕੁਝ ਕੇ ਫੇਰ ਹੋ ਜਾਣਾ ਸੀ, ਮੈਂ ਤੈਨੂੰ ਡਿੱਕ ਲਾ ਕੇ ਦੇ ਦਿੰਦਾ।
ਓਏ ਨਹੀਂ, ਫਿਰ ਐਂ ਚੰਗਾ ਨਹੀਂ ਨਾ ਲੱਗਦਾ ਜੇ ਤੇਰੇ ਨਾਲ ਕੋਈ ਬੰਦਾ, ਜੇ ਤੇਰੇ ਨਾਲ ਕੋਈ ਬੰਦਾ, ਜੇ ਤੇਰੇ ਨਾਲ ਕੋਈ ਬੰਦਾ ਆਇਆ ਹੋਵੇ ਯਾਰ, ਫਿਰ ਐਂ ਚੰਗਾ ਨਹੀਂ ਲੱਗਦਾ।
ਬਾਈ ਐ ਨਹੀਂ ਗੱਲ, ਫਿਰ ਮੇਰੀ ਗੱਲ ਸੁਣ, ਅਸੀਂ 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 ਉਹ ਤੋਂ ਲੀਰ ਤੋਂ ਮੈਂ ਕਿਉਂ ਕਹਾਂਗਾ ਬਾਈ ਉਹਨੂੰ ਕੋਈ ਕੂਲ।
ਮੈਂ ਗਾਂਹ ਨੂੰ ਵੀ ਬਾਈ ਅਸੀਂ ਇਕੱਠਿਆਂ ਨੇ ਰਹਿਣਾ ਬਾਈ, ਫਿਰ ਅਸੀਂ ਤਾਂ ਕਹਾਂ ਇਕੱਠਿਆਂ ਨੇ ਰਹਿਣਾ ਨਾ, ਫਿਰ ਮੈਂ ਇੱਕ ਡਿੱਕ ਪਿੱਛੇ ਉਹਨੂੰ ਥੋੜੀ ਛੱਡ ਦਿੰਦਾ ਯਾਰ।
ਹਾਂ, ਫਿਰ ਫਿਰ ਤੂੰ।